ਟਰਾਲਾ ਜਿਹੜਾ ਕਿ ਆ ਰਿਹਾ ਸੀ ਤਾਂ ਉੱਪਰੋਂ ਸ਼ਾਰਟ ਸਰਕਟ ਹੋਣ ਕਰਕੇ, ਤਾਰਾਂ ਦੇ ਨਾਲ ਲੱਗਣ ਕਰਕੇ ਤਾਂ ਉਹ ਉੱਤੇ ਅੱਗ ਪੈ ਗਈ ਟਰਾਲੇ ਨੂੰ, ਜਿਹੜੀ ਕਿ ਆ ਪਿੱਛੇ ਆਪਾਂ ਦੇਖ ਸਕਦੇ ਹਾਂ। ਅੱਗ ਪੈਣ ਕਰਕੇ ਡਰਾਈਵਰ ਨੇ ਲਿਆ ਕੇ ਟਰਾਲਾ ਇੱਥੇ ਜਿਹੜਾ ਹੈਗਾ ਟੇਢਾ ਕੀਤਾ ਤੇ ਇੱਥੇ ਅਸੀਂ ਪ੍ਰਸਾ ਜਿਹੜੀ ਹੈਗੀ ਆ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਆ ਉਸ ਤੋਂ ਬਾਅਦ ਕਿ ਜਿਹੜੀ ਅੱਗ ਲੱਗ ਚੁੱਕੀ ਆ ਬਾਈ, ਛੇਤੀ ਗੱਡੀ ਲੈ ਕੇ ਤੇ ਇੱਥੇ ਪਹੁੰਚ ਜਾਓ, ਨਾਲੇ ਕੁਝ ਵੀ ਦੂਰ ਨਹੀਂ ਹੈਗਾ। ਸਾਡੀ ਕਾਲ ਕਰਨ ਤੋਂ ਬਾਅਦ ਪਹਿਲੀ ਗੱਲ ਤਾਂ ਪਹੁੰਚੇ ਲੇਟ ਆ ਉਹ। ਉਸ ਤੋਂ ਬਾਅਦ ਜਦੋਂ ਜਿਹੜੀ ਕਿ ਗੱਡੀ ਖੜਾ ਆ ਕੇ ਇੱਥੇ ਖਾਲੀ ਹੋ ਰਹੀ ਸੀ ਤਾਂ ਉਹ ਤੋਂ ਕੰਟਰੋਲ ਨਹੀਂ ਹੋ ਰਹੀ ਸੀ ਅੱਗ, ਉਹ ਗੱਡੀ ਖਤਮ ਹੋ ਗਈ। ਉਸ ਤੋਂ ਬਾਅਦ ਜਦੋਂ ਇੱਕ ਗੱਡੀ ਆਪਣੇ ਸਰਦੂਲਗੜ੍ਹ ਦੇ ਵਿੱਚ ਹੋਰ ਖੜੀ ਆ, ਜਿਹੜੀ ਕਿ ਸਾਹਮਣੇ ਮੇਰੇ ਸੱਜੇ ਹੱਥ ਖੜੀ ਹੋਈ ਆ, ਉਹ ਗੱਡੀ ਨੂੰ ਬੁਲਾਉਣ ਬਾਰੇ ਜਦੋਂ ਇੱਥੇ ਸਾਰੇ ਦੋਸਤਾਂ ਨੇ ਸਾਡੇ ਨੇ ਕਿਹਾ ਵੀ ਸਾਨੂੰ ਉਹ ਗੱਡੀ ਵੀ ਇੱਥੇ ਮੁਹੱਈਆ ਕਰਾਈ ਜਾਵੇ, ਤਾਂ ਇੱਥੇ ਸਾਨੂੰ ਇਹ ਜਵਾਬ ਮਿਲਿਆ, ਕਹਿੰਦੇ ਉਹ ਐਮਰਜੈਂਸੀ ਹਾਲਾਤਾਂ ਦੇ ਲਈ ਗੱਡੀ ਰੱਖੀ ਹੋਈ ਹੈ, ਉਹ ਅਸੀਂ ਲਿਆ ਨਹੀਂ ਸਕਦੇ ਇੱਥੇ। ਜਦੋਂ ਕਿ ਐਮਰਜੈਂਸੀ ਇਸ ਤੋਂ ਉੱਪਰ ਕੀ ਹੋ ਜੂ, ਇੱਕ ਜ਼ਿਮੀਦਾਰ ਦਾ ਜਿਹੜਾ ਆਪਣਾ ਟਰਾਲਾ ਸੜ ਰਿਹਾ, ਨਾਲ ਟਰੈਕਟਰ ਉਹਨੇ ਬੜੀ ਮੁਸ਼ਕਲ ਨਾਲ ਇੱਥੋਂ ਕੱਢਿਆ ਹੈਗਾ। ਫਿਰ ਅਸੀਂ ਉਹਨਾਂ ਨੂੰ ਵਾਰ-ਵਾਰ ਇਹ ਚੀਜ਼ ਦੀ ਮੰਗ ਕੀਤੀ ਵੀ ਬਾਈ ਤੁਸੀਂ ਇੱਕ ਵਾਰ ਉਹਨੂੰ ਲੈ ਆਓ ਇੱਥੇ, ਚਲਾ ਚੱਲਦੀ ਹਾਲਤ 'ਚ ਕਰਕੇ ਉਹਨੂੰ ਕਰ ਲਾਂਗੇ। ਪਰ ਇਹਨਾਂ ਨੇ ਇਹ ਗੱਡੀ ਖਤਮ ਹੋਣ ਤੋਂ ਬਾਅਦ ਦੂਸਰੀ ਗੱਡੀ, ਇਹੀ ਗੱਡੀ ਭਰ ਕੇ ਲਿਆ ਕੇ ਦੁਬਾਰਾ ਫੇਰ ਇਸ ਨੂੰ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਆ। ਜਦੋਂ ਦੁਬਾਰਾ ਰੌਲਾ ਪਿਆ, ਫਿਰ ਇਹ ਗੱਡੀ ਸਾਡੀ ਇੱਥੇ ਜਿਹੜੀ ਸਾਨੂੰ ਦੂਸਰੀ ਗੱਡੀ ਆਈ ਆ। ਇਸ ਗੱਡੀ ਦਾ ਜਦੋਂ ਅਸੀਂ ਮੁਲਾਜ਼ਮਾਂ ਨਾਲ ਗੱਲ ਕੀਤਾ ਵੀ ਇਹ ਗੱਡੀ ਕਿਉਂ ਨਹੀਂ ਦੇ ਰਹੇ ਸੀ ਤੁਸੀਂ, ਕਹਿੰਦੇ ਇਹ ਐਮਰਜੈਂਸੀ ਹਾਲਾਤਾਂ ਵਾਸਤੇ ਆ। ਪਹਿਲਾਂ ਤਾਂ ਇਹਨਾਂ ਨੇ ਇਹ ਜਵਾਬ ਦਿੱਤਾ, ਕਿਸੇ ਬਿਲਡਿੰਗ ਦੇ ਵਿੱਚ ਰੈਸਕਿਊ ਕਰਨਾ, ਬਿਲਡਿੰਗ ਨੂੰ ਤੋੜਨ ਭੰਨਣ ਦੇ ਕੰਮ ਦੇ ਵਿੱਚ ਇਸ ਇਸ ਗੱਡੀ ਨੂੰ ਵਰਤਿਆ ਜਾਂਦਾ ਹੈ। ਅਸੀਂ ਆਖਿਆ ਵੀ ਇਹ ਇਹ ਕੰਮ ਆਪਣੇ ਸਰਦੂਲਗੜ੍ਹ ਦੇ ਵਿੱਚ ਕਦੇ ਹੋਇਆ ਇਹ ਚੀਜ਼ਾਂ? ਫਿਰ ਦੂਸਰੀ ਗੱਲ, ਜਦੋਂ ਇਹਨਾਂ ਮੁਲਾਜ਼ਮਾਂ ਨੇ ਸਾਨੂੰ ਦੱਸਿਆ ਇਹ ਗੱਡੀਆਂ ਸਿਰਫ ਇੱਕ ਚਿੱਟਾ ਹਾਥੀ ਬਣਾ ਕੇ ਫਾਇਰ ਸਟੇਸ਼ਨਾਂ ਦੇ ਵਿੱਚ ਖੜਾਈਆਂ ਗਈਆਂ, ਕੋਈ ਕਾਗਜ਼ ਪੱਤਰ ਨਹੀਂ ਇਸ ਗੱਡੀ ਦਾ, ਇਹਨਾਂ ਨੂੰ ਅਥਾਰਟੀ ਹੈ ਨਹੀਂ ਵੀ ਇਹ ਗੱਡੀ ਕਿਸੇ ਵਰਕਿੰਗ ਕੰਡੀਸ਼ਨ ਦੇ ਵਿੱਚ, ਕਿਸੇ ਹਾਲਾਤ ਦੇ ਵਿੱਚ, ਐਮਰਜੈਂਸੀ ਹਾਲਾਤ ਦੇ ਵਿੱਚ ਉੱਥੇ ਲਿਜਾ ਸਕਣ। ਇਹਨਾਂ ਕੋਲ ਇਹ ਕੋਈ ਅਥਾਰਟੀ ਨਹੀਂ ਹੈਗੀ। ਮੈਂ ਇੱਕੋ ਬੇਨਤੀ ਕਰਦਾ ਇਸ ਚੀਜ਼ ਦੀ, ਪਹਿਲੀ ਗੱਲ ਤਾਂ ਇਸ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਵੀ ਜਿਹੜੀਆਂ ਸਰਵਿਸ ਸਟੇਸ਼ਨਾਂ ਤੇ ਇਹ ਗੱਡੀਆਂ ਖੜੀਆਂ, ਇਹ ਚੱਲਦੀ ਹਾਲਤ 'ਚ ਹੈਗੀਆਂ ਕਿ ਨਹੀਂ ਹੈਗੀਆਂ। ਦੂਸਰੀ ਬੇਨਤੀ, ਪਿੱਛੇ ਜੇ ਆਪਣੇ ਸਰਦੂਲਗੜ੍ਹ ਕਬਾੜ ਨੂੰ ਅੱਗ ਲੱਗੀ ਸੀ, ਉਸ ਦਿਨ ਵੀ ਇੱਕ ਮੁੰਡੇ ਨੇ ਰੌਲਾ ਪਾਇਆ ਵੀ ਸਾਨੂੰ ਫਾਇਰ ਬ੍ਰਿਗੇਡ ਹੋਰ ਦਿੱਤੀਆਂ ਜਾਣ। ਅੱਜ ਵੀਹ ਦਿਨ ਹੋ ਗਏ, ਨਾ ਕਿਸੇ ਲੀਡਰ ਦਾ ਫੋਨ ਆਇਆ, ਨਾ ਐਮਐਲਏ ਦਾ ਆਇਆ, ਨਾ ਐਮਸੀ ਦਾ ਆਇਆ, ਨਾ ਕਿਸੇ ਬੰਦੇ ਦਾ ਹੋਰ ਕਿਸੇ ਸਮਾਜ ਸੇਵੀ ਦਾ ਆਇਆ ਵੀ ਆਪਾਂ ਫਾਇਰ ਬ੍ਰਿਗੇਡ ਲਈ ਇਸ ਇਸ ਪ੍ਰਤੀ ਆਪਾਂ ਕਿਸੇ ਕੋਈ ਕਿਸੇ ਤਰ੍ਹਾਂ ਦੀ ਮੀਟਿੰਗ ਰੱਖੀਏ, ਬੁਲਾਈਏ ਕੋਈ। ਜਦੋਂ ਕਿ ਕਿਸੇ ਲੀਡਰ ਨੇ ਪਹੁੰਚਣਾ ਹੁੰਦਾ, ਉਦੋਂ ਉਹਦੇ ਨਾਲ ਐਂਬੂਲੈਂਸਾਂ, ਫਾਇਰ ਬ੍ਰਿਗੇਡਾਂ, ਤਰ੍ਹਾਂ ਤਰ੍ਹਾਂ ਦੇ ਸਾਧਨ ਪਹੁੰਚ ਜਾਂਦੇ ਆ। ਆ ਪਿੱਛੇ ਟਰਾਲਾ ਮੱਚਿਆ ਦੇਖ ਸਕਦੇ ਹੋ, ਸਾਡਾ ਜ਼ਿਮੀਂਦਾਰ ਦਾ ਪੰਜ ਲੱਖ ਦਾ ਘੱਟੋ ਘੱਟ ਨੁਕਸਾਨ ਹੋਇਆ, ਢਾਈ ਤਿੰਨ ਲੱਖ ਦਾ ਟਰਾਲਾ ਹੋ ਗਿਆ, ਮਾਲ ਸੜ ਗਿਆ ਸਾਡਾ, ਜਿਹੜੀ ਲੇਬਰ ਖੜੀ ਆ ਉਹ ਵੱਖ ਹੈ। ਅਸੀਂ ਅਸੀਂ ਜਿਹੜੀ ਪਰਾਲੀ ਦਾ ਇੱਕੋ ਇੱਕ ਨਿਪਟਾਰਾ ਹੋ ਸਕਦਾ ਬੇਲਰਾਂ ਰਾਹੀਂ। ਅਸੀਂ ਸਾਰੀ ਬੇਲਰ ਯੂਨੀਅਨ ਇੱਥੇ ਸਰਦੂਲਗੜ੍ਹ ਬਲਾਕ ਦੇ ਖੜੇ ਆ। ਅਸੀਂ ਇੱਕੋ ਬੇਨਤੀ ਕਰਦੇ ਆ, ਸਾਨੂੰ ਦਿੱਕਤਾਂ ਬਹੁਤ ਹੈ ਇਸ ਕੰਮ ਦੇ ਵਿੱਚ। ਜੇ ਤਾਂ ਸਾਡਾ ਸਾਥ ਦੇਊ ਪ੍ਰਸ਼ਾਸਨ, ਦੇਣਗੇ ਲੋਕ ਦੇਣਗੇ, ਤਾਂ ਪਰਾਲੀ ਦਾ ਹੱਲ ਹੋ ਸਕਦਾ। ਜੇ ਸਾਨੂੰ ਇਸ ਤਰ੍ਹਾਂ ਖੱਜਲ ਖੁਆਰੀ ਕੀਤੀ ਜਾਊਗੀ ਤਾਂ ਸਾਡੇ ਹੱਥੋਂ ਕੰਮ ਬਾਹਰ।